ਸਤਿਕਾਰਯੋਗ ਸਾਥੀਓ, ਮੇਰੇ ਕਹਿਣ ਨੂੰ ਕੋਈ ਸ਼ਬਦ ਨਹੀਂ ਬਚਦੇ ਜਦ ਸਾਡਾ ਸਾਥੀ ਇੰਦਰਜੀਤ ਸਿੰਘ ਮਾਨਸਾ ਤੁਹਾਨੂੰ ਸੰਬੋਧਨ ਕਰ ਗਿਆ, ਪਰੰਤੂ ਮੈਂ ਤਾਂ ਤਿੰਨ ਹੀ ਗੱਲਾਂ ਕਰਨੀਆਂ ਹੈਗੀਆਂ, ਸਿਰਫ ਤਿੰਨ ਲਾਈਨਾਂ ਦੇ ਵਿੱਚ ਹੀ ਕਰੂੰਗਾ। ਸਭ ਤੋਂ ਪਹਿਲੀ ਤਾਂ ਗੱਲ, ਅਸੀਂ ਡੋਲੇ ਨਹੀਂ, ਅਸੀਂ ਥਿੜਕੇ ਨਹੀਂ, ਅਸੀਂ ਡੋਲੇ ਨਹੀਂ ਤੇ ਅਸੀਂ ਥਿੜਕੇ ਨਹੀਂ, ਸਾਨੂੰ ਬੜਾ ਸਰਕਾਰਾਂ ਨੇ ਸਤਾਇਆ ਹੋਇਆ ਏ। ਅਸੀਂ ਮੌਤ ਵਿੱਚੋਂ ਵੀ ਜੀਵਨ ਲੱਭ ਲੈਂਦੇ, ਸਬਕ ਇਹੋ ਗੁਰਾਂ ਸਾਨੂੰ ਸਿਖਾਇਆ ਹੋਇਆ ਏ, ਤੇ ਸਬਕ ਇਹੋ ਗੁਰਾਂ ਸਾਨੂੰ ਸਿਖਾਇਆ ਹੋਇਆ ਏ। ਆਪਣੇ ਹੱਕ, ਸੱਚ ਤੇ ਇਨਸਾਫ ਦੀ ਲੜ ਰਿਹਾ ਸਾਡਾ ਜੁਝਾਰੂ ਸਾਥੀ ਇੰਦਰਜੀਤ ਸਿੰਘ ਮਾਨਸਾ। ਜਿਹੜੇ ਸਾਥੀ ਕੱਚੇ ਕਾਮਿਆਂ ਦੇ ਤੌਰ ਤੇ ਕੰਮ ਕਰਦੇ ਆ, ਚਾਹੇ ਉਹ ਸਿੱਖਿਆ ਪ੍ਰੋਵਾਈਡਰ ਆ, ਚਾਹੇ ਆਈਈਵੀ ਸਾਥੀ ਆ, ਚਾਹੇ ਹੋਰ ਕੈਟਾਗਰੀਜ਼ ਦੇ ਸਾਥੀ ਆ, ਤੁਹਾਡਾ ਜੀਵਨ, ਅੱਧੋਂ ਜ਼ਿਆਦਾ ਜੀਵਨ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਗੁਜ਼ਰਿਆ ਸਭ ਦਾ। ਤਿੰਨ ਗੱਲਾਂ ਦੇ ਵਿੱਚੋਂ ਪਹਿਲੀ ਗੱਲ ਮੈਂ ਕਰਨਾ ਚਾਹਣਾ, ਕੋਈ ਵੀ ਸਾਥੀ ਕਿਸੇ ਵੀ ਪਲੇਟਫਾਰਮ ਤੇ ਇਕੱਤਰ ਹੁੰਦਾ ਤਾਂ ਉਹਨਾਂ ਦੀ ਇੱਕ ਪਛਾਣ ਬਣਦੀ ਆ ਉਸ ਜਥੇਬੰਦੀ ਦੀ। ਮੈਂ ਸਮਝਦਾ ਕਿਉਂਕਿ 2008 ਤੋਂ ਲੈ ਕੇ ਗਠਨ ਹੋਇਆ ਸਿੱਖਿਆ ਪ੍ਰੋਵਾਈਡਰ ਅਧਿਆਪਕ ਜਥੇਬੰਦੀ ਦਾ, ਜਿਹਦੇ ਵਿੱਚ ਮੂਹਰਲੀਆਂ ਸਫਾਂ ਦੇ ਵਿੱਚ ਮੈਂ ਵੀ ਕੰਮ ਕਰਨ ਦਾ ਮੌਕਾ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ, ਪਰ ਪੂਰੇ ਪੰਜਾਬ ਦੇ ਵਿੱਚ ਕਿਸੇ ਨੂੰ ਕੋਈ ਨਹੀਂ ਸੀ ਜਾਣਦਾ ਵੀ ਐਜੂਕੇਸ਼ਨ ਵਲੰਟੀਅਰ ਕੌਣ ਆ, ਸਿੱਖਿਆ ਕਰਮੀ ਕੌਣ ਆ। ਤਾਂ ਪੂਰੇ ਪੰਜਾਬ ਦੇ ਵਿੱਚ ਨਾਮ ਬਣਾਉਣ ਵਾਲਾ ਸਿੱਖਿਆ ਕਰਮੀ ਜਥੇਬੰਦੀ ਦਾ ਉਹ ਜੁਝਾਰੂ ਸਾਥੀ ਸਾਡਾ ਵੀਰ ਇੰਦਰਜੀਤ ਮਾਨਸਾ ਸੀ। 2009 ਦੀ ਗੱਲ ਹੈ, ਬਠਿੰਡਾ ਵਿਖੇ ਜਦ ਬਾਦਲਾਂ ਦਾ ਗੜ੍ਹ ਮੰਨੇ ਜਾਂਦੇ ਅਕਾਲੀ ਸਰਕਾਰ ਦਾ ਡਿਪਟੀ ਸੀਐਮ ਸੁਖਬੀਰ ਸਿੰਘ ਜੀ ਬਾਦਲ ਸੀ, ਉਹਦੀ ਰੈਲੀ ਨੂੰ ਭੰਗ ਕਰਨਾ ਇਦਾਂ ਸੀ ਜਿਵੇਂ ਸ਼ੇਰ ਦੇ ਮੂੰਹ ਦੇ ਵਿੱਚ, ਜਬਾੜੇ ਦੇ ਵਿੱਚ ਹੱਥ ਪਾਉਣਾ ਹੋਵੇ। ਉਹ ਸ਼ੇਰ ਦੇ ਮੂੰਹ ਦੇ ਜਬਾੜੇ 'ਚ ਹੱਥ ਕਿਹਨੇ ਪਾਇਆ ਸੀ? ਉਹ ਸਾਡੇ ਵੀਰ ਇੰਦਰਜੀਤ ਮਾਨਸਾ ਨੇ ਪਾਇਆ ਸੀ। ਤੇ ਉਹਦੀ ਬਦੌਲਤ ਪੂਰੇ ਪੰਜਾਬ ਦੇ ਵਿੱਚ ਪਤਾ ਲੱਗ ਗਿਆ ਸੀ ਵੀ ਸਿੱਖਿਆ ਕਰਮੀ ਕੌਣ ਹੁੰਦੇ ਆ। ਇਹ ਪਹਿਲੀ ਗੱਲ ਹੈ। ਦੂਸਰੀ ਗੱਲ ਜਿਹੜੀ ਸਾਥੀਓ ਮੈਂ ਕਰਨੀ ਆ, ਤੁਹਾਡੇ ਨਾਲ ਸ਼ੇਅਰ ਸਾਂਝੀ ਕਰਨੀ ਆ, ਉਹ ਇਹ ਆ, ਉਸ ਤੋਂ ਬਾਅਦ ਬਟਾਲਾ ਵਿਖੇ ਇੱਕ ਮਰਨ ਵਰਤ ਸ਼ੁਰੂ ਹੋਇਆ। ਮਰਨ ਵਰਤ ਸ਼ੁਰੂ ਹੋਇਆ, ਉਸ ਸਮੇਂ ਦੇ ਸਿੱਖਿਆ ਮੰਤਰੀ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਸਨ। ਲੰਮਾ ਸੰਘਰਸ਼ ਚਲਾਇਆ ਸਾਥੀ ਨੇ ਉੱਥੇ ਵੀ ਜਜ਼ਬੇ ਦੇ ਨਾਲ। ਸਾਡੀਆਂ ਭੈਣਾਂ ਬੈਠੀਆਂ ਮਨਪ੍ਰੀਤ ਕੌਰ ਤਾਂ ਜਸਵੀਰ ਮੋਗਾ ਵੀ ਇਹਨਾਂ ਦੇ ਸਾਥੀ ਨਾਲ ਸੀ। ਇੰਨੀ ਤਨਦੇਹੀ ਦੇ ਨਾਲ ਉਹ ਸੰਘਰਸ਼ ਲੜਿਆ ਕਿ ਉੱਥੇ ਫੇਰ ਇੱਕ ਝੰਡਾ ਗੱਡਿਆ ਵੀਰ ਨੇ। ਉਹ ਝੰਡਾ ਕੀ ਗੱਡਿਆ ਗਿਆ? ਉਹ ਝੰਡਾ ਇਹ ਸੀ ਵੀ ਅਸੀਂ ਪਸਵਕ ਦੇ ਅੰਡਰ ਕੰਮ ਕਰਦੇ ਸੀ, ਪਸਵਕਾਂ ਦੇ ਵਿੱਚੋਂ ਕੱਢ ਕੇ ਐਸਐਸਏ ਦਾ ਟੀਚਰ ਬਣਨਾ ਤੇ ਐਸਐਸਏ ਦੇ ਅੰਡਰ ਲੈ ਕੇ ਆਉਣਾ, ਉਹ ਵੀਰ ਇੰਦਰਜੀਤ ਮਾਨਸਾ ਦੀ ਪ੍ਰਾਪਤੀ ਸੀਗੀ। ਉਹ ਦੂਜਾ ਸੰਘਰਸ਼ ਸੀ।
ਉਸ ਤੋਂ ਬਾਅਦ ਸਾਡੀ ਪੇ ਪਹਿਲਾਂ 2500 ਸੀ, 2500 ਤੋਂ ਫਿਰ 6500 ਤੱਕ ਲੈ ਕੇ ਜਾਣੀ ਵੱਖ-ਵੱਖ ਕੈਟਾਗਰੀਆਂ ਦੀਆਂ, ਉਹ ਉਸ ਸੰਘਰਸ਼ ਦੀ ਬਦੌਲਤ ਸਾਨੂੰ ਮਿਲਿਆ। ਉਸ ਤੋਂ ਬਾਅਦ ਕੋਈ ਪ੍ਰਾਪਤੀ ਨਾ ਹੋਈ, ਬੜਾ ਸੰਘਰਸ਼ ਲੜਿਆ, ਜਾਂ ਤਾਂ ਸੰਘਰਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹੀ ਆ ਜਾਂ ਨੀਤਾਂ ਦੇ ਵਿੱਚ ਖੋਟ ਰਹੀ ਆ, ਕਿਉਂਕਿ ਸਾਥੀ ਉਹ ਸਾਥੀ ਆ ਜਿਹੜਾ ਸੱਚਮੁੱਚ ਸੰਘਰਸ਼ਾਂ ਚੋਂ ਨਿਕਲਿਆ ਤੇ ਸੰਘਰਸ਼ਾਂ ਨੂੰ ਪਰਨਾਇਆ ਹੋਇਆਗਾ। ਤੇ ਤੀਜਾ ਝੰਡਾ ਜਿਹੜਾ ਗੱਡਿਆਗਾ ਉਹ ਖੁਰਾਣਾ ਪਿੰਡ ਦੀ ਟੈਂਕੀ ਤੋਂ ਗੱਡ ਦਿੱਤਾ ਆਪਾਂ। ਉਹ ਕਿਵੇਂ, ਹੁਣ ਤੁਸੀਂ ਸਮਝੋਗੇ, ਜਿਹੜੀ ਸਾਨੂੰ ਅੱਜ ਮੌਜੂਦਾ ਤਨਖਾਹ ਮਿਲਣ ਲੱਗੀ ਆ, ਉਹ ਸਰਕਾਰ ਨੇ ਸਾਰੇ ਕੱਚੇ ਮੁਲਾਜ਼ਮਾਂ ਨੂੰ ਜੇ ਨਾ ਟੈਂਕੀ ਤੇ ਸਾਡਾ ਸਾਥੀ ਝੰਡਾ ਗੱਡਦਾ ਤੇ ਝੁੰਬੀ ਨਾ ਪਾਉਂਦਾ ਤਾਂ ਅੱਜ ਵੀ ਸਾਡੇ ਖਾਤਿਆਂ 'ਚ ਸਾਥੀਓ ਨਹੀਂ ਸੀ ਪੈਣੀ। ਉਹ ਤੁਹਾਡੀ ਬਦੌਲਤ, ਤੁਹਾਡੇ ਸਹਿਯੋਗ ਸਦਕਾ, ਵੀਰ ਇੰਦਰਜੀਤ ਦੀ ਕੀਤੀ ਕਰੜੀ ਮਿਹਨਤ ਤੇ ਮੁਸ਼ੱਕਤ ਸਦਕਾ ਤੇ ਇਹਨਾਂ ਦੇ ਹੌਸਲੇ ਸਦਕਾ ਸਾਡੇ ਖਾਤਿਆਂ ਦੇ ਵਿੱਚ ਮਾੜੀ ਮੋਟੀ ਜਿਹੜੀ ਵਧੀ ਪਈ ਆ ਉਹ ਪਈ ਆ। ਪਰ ਅਸਲੀ ਸੰਘਰਸ਼ ਉਦੋਂ ਅਸੀਂ ਮੰਨਾਂਗੇ ਸਰਕਾਰ ਤੋਂ ਮਨਾਉਣ ਦੇ ਵਿੱਚ ਜਦ ਸਾਨੂੰ ਪੂਰੇ ਲਾਭਾਂ ਸਮੇਤ ਜਾਂ ਸਰਕਾਰ ਨੇ ਸਾਨੂੰ ਰੈਗੂਲਰ ਕਰ ਦਿੱਤਾ। ਜਦ ਯੋਧੇ ਇਹ ਠਾਣ ਲੈਣ, ਦਿਲ ਦੇ ਵਿੱਚ ਧਾਰ ਲੈਣ ਵੀ ਅਸੀਂ ਆਹ ਕੰਮ ਲੈਣਾ, ਉਹੀ ਜਥੇਬੰਦਕ ਆਗੂ ਅਖਵਾਉਣ ਦਾ ਹੱਕਦਾਰ ਹੁੰਦਾ। ਅਦਰਵਾਈਜ਼ ਕਾਗਜ਼ੀ ਸਰਦਾਰ ਜਿਨ੍ਹਾਂ ਨੂੰ ਕਹਿ ਲਈਏ ਜਾਂ ਫੇਸਬੁੱਕ YouTube ਦੇ ਉੱਤੇ ਪ੍ਰਧਾਨ ਬਣ ਕੇ ਤੇ ਵੱਡੇ ਵੱਡੇ ਸਬਜ਼ਗਾਹ ਦਿਖਾਣੇ, ਉਹ ਬੜਾ ਸੌਖਾ ਕੰਮ ਹੁੰਦਾ। ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਡਟ ਕੇ ਮੂਹਰੇ ਝੰਡਾ ਬਰਦਾਰ ਬਣ ਕੇ ਤੇ ਮੂਹਰੇ ਕਸ਼ਟ ਝੱਲ ਕੇ ਸੰਘਰਸ਼ਾਂ ਦੇ ਵਿੱਚ ਲੰਮੇ ਸਮੇਂ ਤੱਕ ਬਣ ਕੇ ਰਹਿਣਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਇਹ ਸਾਡਾ ਸਾਥੀ, ਸਾਨੂੰ ਮਾਣ ਆ, ਸਾਥੀ ਇੰਦਰਜੀਤ ਮਾਨਸਾ ਦੇ ਵਿੱਚ ਆ। ਜਿੱਥੇ ਮੈਂ ਸਾਥੀ ਇੰਦਰਜੀਤ ਮਾਨਸਾ ਨੂੰ ਵਧਾਈ ਦੇਣਾ, ਉੱਥੇ ਸਾਡੀ ਭੈਣ ਕੁਲਵੀਰ ਦਿਲੂਆਣਾ, ਇਹਨਾਂ ਦੀ ਵਾਈਫ ਤੇ ਛੋਟੀ ਬੱਚੀ ਪ੍ਰਵਾਸ, ਉਹਨਾਂ ਨੂੰ ਵੀ ਵਧਾਈ ਦਿੰਦਾ, ਕਿਉਂਕਿ ਅਸੀਂ ਸਾਰੇ ਪਰਿਵਾਰਾਂ ਵਾਲੇ ਆ, ਬੱਚਿਆਂ ਵਾਲੇ ਆ। ਇੱਕ ਦਿਨ ਅਸੀਂ ਵਿਆਹ ਜਾਈਏ ਨਾ, ਚਾਹੇ ਮਾਮੇ ਦੇ ਮੁੰਡੇ ਦਾ ਵਿਆਹ ਹੋਵੇ, ਤਾਂ ਵੀ ਅਸੀਂ ਕਿਸੇ ਦੀ ਡਿਊਟੀ ਲਾ ਕੇ ਜਾਂਦੇ ਆ ਘਰ ਦੇ ਵਿੱਚ ਵੀ ਸਾਥੀ 2 ਕੁ ਦਿਨ ਜਾ ਕੇ ਆਉਣਾ, ਪਲੀਜ਼ ਘਰ ਸਾਂਭ ਲਈਂ। ਪਰ ਵੀਰ ਨੂੰ ਹੌਸਲਾ ਦੇ ਕੇ ਸਾਡੀ ਭੈਣ ਨੇ ਤੇ ਛੋਟੀ ਬੱਚੀ ਨੇ, ਸਮੁੱਚੇ ਪਰਿਵਾਰ ਨੇ ਇੱਥੇ ਕਦੇ ਡੋਲਣ ਨਹੀਂ ਦਿੱਤਾ ਤੇ ਹਮੇਸ਼ਾ ਕਹਿੰਦੇ ਰਹੇ ਲੋਕਾਂ ਲਈ ਲੜੋ, ਤੁਹਾਡਾ ਫਰਜ਼ ਹੈ। ਸੋ ਉਹ ਵੀ ਵਧਾਈ ਦੇ ਪਾਤਰ ਆ, ਸਮੁੱਚਾ ਪਰਿਵਾਰ ਜਿਨ੍ਹਾਂ ਨੇ ਸਾਡੀ ਮਾਤਾ ਨੇ ਵੀਰ ਨੂੰ ਜਨਮ ਦਿੱਤਾ, ਉਹਦੇ ਬਲਿਹਾਰ ਜਾਨਾ ਮੈਂ। ਇਹੋ ਜਿਹੇ ਪੁੱਤ, ਇਹੋ ਜਿਹੇ ਯੋਧੇ ਹਰ ਮਾਂ ਦੇ ਜੰਮਣ ਦੇ ਹਿੱਸੇ ਨਹੀਂ ਆਉਂਦੇ, ਜਿਹੜਾ ਸਾਡੇ ਵੀਰ ਨੂੰ ਐਡਾ ਸੰਘਰਸ਼ੀ ਜੀਵਨ ਬਖਸ਼ਿਸ਼ ਕੀਤਾ ਉਹਨਾਂ ਨੇ। ਸੋ ਹਮੇਸ਼ਾ ਵੀਰ ਦੇ ਸਾਥੀ ਦੇ ਨਾਲ ਰਵਾਂਗੇ। ਸਾਡੇ ਲਈ ਕੀਤੇ ਕਿਰਦਾਰ, ਨਿਭਾਏ ਰੋਲ ਅੱਖੋਂ ਪਰੋਖੇ ਨਹੀਂ ਹੋ ਸਕਦੇ। ਕਦੇ ਵੀ ਝਾਤੀ ਮਾਰੋ ਇਕੱਲੇ ਬਹਿ ਕੇ ਆਪਣੇ ਸਮੁੱਚੇ ਜੀਵਨ ਬਾਰੇ। ਜਿਹੜੇ ਸਾਥੀ ਅਜੇ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀ ਕਿਤੇ ਨਾ ਕਿਤੇ, ਮੈਂ ਕਿਸੇ ਦੇ ਅਗੇਂਸਟ ਨਹੀਂ ਬੋਲਿਆ, ਕਿਉਂਕਿ ਬੇਸ਼ੱਕ ਮੈਂ ਨੇੜੋਂ ਤੱਕਿਆ ਸੰਘਰਸ਼, ਮੂਹਰਲਿਆਂ ਸਫਾਂ ਦੇ ਵਿੱਚ ਰਹਿ ਕੇ ਦੇਖਿਆ ਸੰਘਰਸ਼, ਤੇ ਪਰ ਕਹਿਣੀ ਤੇ ਕਰਨੀ 'ਚ ਜੇ ਅੰਤਰ ਨਹੀਂ, ਉਹ ਇੰਦਰਜੀਤ ਮਾਨਸਾ ਦੇ ਕਹਿਣੀ ਤੇ ਕਰਨੀ 'ਚ ਅੰਤਰ ਨਹੀਂ। ਬਹੁਤ ਪ੍ਰਧਾਨ ਮਿਲਿਆ ਮੈਨੂੰ, ਮੈਂ ਦੇਖਿਆ ਕਹਿੰਦੇ ਕੁਛ ਆ ਤੇ ਕਮਾਉਂਦੇ ਕੁਛ ਆ। ਕਿਸੇ ਦੇ ਮੈਂ ਨਾ ਹੀ ਖਿਲਾਫ ਬੋਲਦਾਗਾ, ਪਰ ਕੁਦਰਤ ਸਭ ਤੋਂ ਵੱਡਾ ਨਿਆਂ ਕਰਦੀ ਆ, ਕੁਦਰਤ ਸਭ ਤੋਂ ਵੱਡਾ ਸ਼ਕਤੀਸ਼ਾਲੀ ਪਾਵਰ ਆ। ਜੇ ਚੰਗੇ ਕੰਮ ਕਰੋਗੇ ਤਾਂ ਆਟੋਮੈਟਿਕਲੀ ਪ੍ਰਮਾਤਮਾ ਤੇ ਲੋਕ ਤੁਹਾਡੇ ਨਾਲ ਰਹਿਣਗੇ। ਤੇ ਇੱਕ ਵਾਰ ਫਿਰ ਮੈਂ ਸਾਰੇ ਸਾਥੀਆਂ ਦਾ, ਸਮੁੱਚੀ ਸਟੇਟ ਕਮੇਟੀ ਦਾ, ਖਾਸ ਤੌਰ ਤੇ ਸਾਡੇ ਪ੍ਰਧਾਨ ਮਨਪ੍ਰੀਤ ਸਿੰਘ ਮੋਗਾ ਜੀ, ਦਾਖਾ ਸਾਹਿਬ ਜੀ ਨੇ ਦੱਸਤਾ ਵੀ ਥੋੜੇ ਪੈਸਿਆਂ ਦੇ ਨਾਲ ਵੱਡੇ ਸੰਘਰਸ਼ ਕਿਵੇਂ ਲੜੇ ਜਾਂਦੇ ਹੈਗੇ। ਸੰਜਮ ਦੇ ਨਾਲ ਲੜੇ ਜਾਂਦੇ ਆ, ਹੌਸਲੇ ਦੇ ਨਾਲ ਲੜੇ ਜਾਂਦੇ ਆ, ਸਿਦਕ ਦੇ ਨਾਲ ਲੜੇ ਜਾਂਦੇ ਆ। ਤੇ ਇਹ ਸਾਰੀ ਟੀਮ ਵਧਾਈ ਦੀ ਪਾਤਰ ਆ। ਤੇ ਵਿਸ਼ੇਸ਼ ਤੌਰ ਤੇ ਇੱਕ ਮੈਂ ਵਧਾਈ ਤੇ ਧੰਨਵਾਦ ਕਰਨਾ ਚਾਹੂੰ ਨਾਲ ਦੇ ਗੁਆਂਢੀਆਂ ਦਾ, ਸਾਡੇ ਆਂਟੀ ਜੀ ਦਾ, ਸਮੁੱਚੇ ਪਰਿਵਾਰ ਦਾ, ਜਿਨ੍ਹਾਂ ਨੇ ਬੇਸ਼ੱਕ ਦੀ ਆਪਣੀ ਅਸਲੀ ਜਨਮ ਦੇਣ ਵਾਲੀ ਮਾਂ ਤੋਂ ਤਾਂ ਸਾਡਾ ਵੀਰ ਦੂਰ ਬੈਠਾ ਸੀ, ਪਰ ਇੰਦਰਜੀਤ ਵੀਰ ਨੂੰ ਉਹਨਾਂ ਨੇ ਕਿਤੇ ਅਹਿਸਾਸ ਨਹੀਂ ਹੋਣ ਦਿੱਤਾ, ਆਪਣੇ ਪੁੱਤਾਂ ਨਾਲੋਂ ਵੱਧ ਕੇ ਪਿਆਰ ਦਿੱਤਾ ਤੇ ਹਰ ਫੈਸਿਲਿਟੀਜ਼, ਹਰ ਸਹੂਲਤ, ਹਰ ਸਮੇਂ ਹੱਲਾਸ਼ੇਰੀ ਦੇਣੀ, ਇਹ ਇਸ ਪਰਿਵਾਰ ਵਾਲਿਆਂ ਨੇ ਦਿੱਤਾ। ਅਸੀਂ ਸਦਾ ਕਰਜ਼ਦਾਰ ਰਵਾਂਗੇ। ਜਦੋਂ ਵੀ ਕਦੇ ਇੱਥੋਂ ਦੀ ਗੇੜਾ ਸਾਡਾ ਲੱਗਦੇ ਹੀ ਰਹਿੰਦੇ ਹੈਗੇ, ਅਸੀਂ ਸਿਜਦਾ ਕਰਾਂਗੇ ਇਸ ਪਰਿਵਾਰ ਵਾਲਿਆਂ ਨੂੰ ਵੀ ਪ੍ਰਮਾਤਮਾ ਤੁਹਾਨੂੰ ਇਹੋ ਜਿਹਾ ਵੀ ਮੌਕਾ ਦੇਵੇ। ਗੱਲਾਂ ਬਹੁਤ ਜ਼ਿਆਦਾ ਸਾਥੀਓ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਬਹੁਤ ਦੂਰ ਦੂਰ ਪਹੁੰਚਣਾਗਾ। ਹੁਣ ਆਪਾਂ ਡੇਲੂਆਣੇ ਨੂੰ ਚਾਲੇ ਪਾਵਾਂਗੇ, ਉਸ ਤੋਂ ਪਹਿਲਾਂ ਸਾਡੇ